ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਸਮੇਂ ਤੋਂ ਲਗਾਤਾਰ ਬੋਲਦਾ ਆ ਰਿਹਾ, ਸੁਧਾਰ ਵਾਸਤੇ ਸੁਝਾਅ ਦੇਣੇ, ਦੂਜਿਆਂ ਦੀ ਆਲੋਚਨਾ ਕਰਨੀ ਤੇ ਖਾਸ ਕਰਕੇ ਸ਼੍ਰੋਮਣੀ ਕਮੇਟੀ, ਜਥੇਦਾਰ ਅਤੇ ਡੇਰਾ ਸਿਸਟਮ ਹੈ, ਇਹਦੇ ਵਿਰੁੱਧ ਮੈਂ ਬਹੁਤ ਕੁਝ ਬੋਲਿਆ ਹੋਇਆ ਹੈ। ਤੇ ਹੁਣ ਮੈਨੂੰ ਇਉਂ ਲੱਗਦਾ ਹੈ ਕਿ ਮੈਂ ਪਤਾ ਨਹੀਂ ਹਵਾ 'ਚ ਹੀ ਤਲਵਾਰਾਂ ਮਾਰ ਰਿਹਾ ਸੀ ਕਿ ਮੈਂ ਠੀਕ ਬੋਲ ਰਿਹਾ ਸੀ। ਇਹਦੇ ਮੈਂ ਤੁਹਾਨੂੰ ਕੁਝ ਕਾਰਨ ਦੱਸਾਂਗਾ। ਅਸੀਂ ਸਾਰੇ ਹੀ ਚਾਹੁੰਦੇ ਹਾਂ ਕਿ ਬਹੁਤ ਕੁਝ ਸੁਧਾਰ ਹੋਣ ਵਾਲਾ ਪਿਆ ਹੈ, ਪਰ ਸੁਧਾਰ ਕਰਨ ਵਾਲੇ ਨੇ ਜਿਹੜੇ, ਉਹ ਉਸ ਗੱਲ ਦੇ ਨੇੜੇ ਤੇੜੇ ਵੀ ਨਹੀਂ ਹੈਗੇ। ਅਸੀਂ ਇੱਕ ਬਹੁਤ ਮਾਮੂਲੀ ਬੰਦੇ ਤੋਂ, ਕਿਵੇਂ ਜੇ ਇਹ ਕਹਿ ਲਈਏ ਕਿ ਜਾਤ ਦੀ ਕੋਹੜ ਕਿਰਲੀ ਤੇ ਸਤੀਰਾਂ ਨੂੰ ਜੱਫੇ, ਅਸੀਂ ਕੋਹੜ ਕਿਰਲੀਆਂ ਤੋਂ ਇਉਂ ਚਾਹੁੰਦੇ ਹਾਂ ਕਿ ਉਹ ਸਤੀਰ ਨੂੰ ਜੱਫਾ ਪਾ ਕੇ ਆਪਣੀ ਮਰਜ਼ੀ ਨਾਲ ਸੁੱਟ ਲਵੇ, ਪਰ ਇਸ ਤਰ੍ਹਾਂ ਨਹੀਂ ਹੁੰਦਾ। ਸਾਨੂੰ ਇਸ ਗੱਲ ਦਾ ਅਹਿਸਾਸ ਹੋ ਜਾਣਾ ਚਾਹੀਦਾ ਤੇ ਘੱਟੋ ਘੱਟ ਮੈਂ ਤਾਂ ਇਸ ਗੱਲ ਦਾ ਅਹਿਸਾਸ ਕਰ ਲਿਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਕੋਲੋਂ ਜਾਂ ਤਖਤਾਂ ਦੇ ਜਥੇਦਾਰਾਂ ਕੋਲੋਂ ਕੁਝ ਆਪਾਂ ਸੁਧਾਰ ਦੀ, ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨ ਦੀ ਆਸ ਲਾਈ ਬੈਠੇ ਸੀ, ਉਹ ਆਪਾਂ ਗਲਤ ਆਸ ਲਾਈ ਬੈਠੇ ਸੀ। ਜਦੋਂ ਉਹਦਾ ਅੱਜ ਤੱਕ ਦਾ ਰਿਜ਼ਲਟ ਵੇਖੀਏ ਨਾ, ਫਿਰ ਆਪਣੇ ਆਪ ਹੀ ਹੋਸ਼ ਟਿਕਾਣੇ ਆ ਜਾਂਦੇ ਨੇ ਵੀ ਹੈਂ, ਇੰਨਾ ਫਰਕ ਪਿਆ ਇਹਨਾਂ ਗੱਲਾਂ ਦੇ ਵਿੱਚ। ਹੁਣ ਆਪਾਂ ਸਾਰੇ ਇਸ ਗੱਲ ਨੂੰ ਸਵੀਕਾਰ ਕਰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਗਰੇਜ਼ਾਂ ਨੇ ਬਣਾਈ ਸੀ, ਕੋਈ ਸ਼ੱਕ ਨਹੀਂ। ਗੁਰਦੁਆਰਿਆਂ ਦਾ ਪ੍ਰਬੰਧ ਵਧੀਆ ਢੰਗ ਨਾਲ ਚਲਾਉਣ ਵਾਸਤੇ ਧਰਮ ਦੇ ਦਾਇਰੇ 'ਚ ਸੀਮਤ ਰਹਿ ਕੇ ਤੇ ਤੁਸੀਂ ਆਪਣੇ ਪੈਸੇ ਦੀ ਯੋਗ ਵਰਤੋਂ ਕਰੋ, ਲੋਕਾਂ ਦੇ ਕਲਿਆਣ ਵਾਸਤੇ ਉਸ ਪੈਸੇ ਨੂੰ ਖਰਚੋ, ਵਿੱਦਿਆ ਦਿਓ, ਹਸਪਤਾਲ ਬਣਾਓ, ਇਹਨਾਂ ਨੂੰ ਕੰਮ ਕਾਜ ਸਿਖਾਓ, ਲਾਓ, ਚੰਗੇ ਇਨਸਾਨ ਬਣਾਓ। ਇਸ ਕਰਕੇ ਗੁਰਦੁਆਰੇ ਬਣੇ ਸੀ ਤੇ ਗੁਰੂ ਨਾਲ ਪਿਆਰ ਸ਼ਰਧਾ ਹੋਣ ਕਰਕੇ ਬੇਅੰਤ ਪੈਸਾ ਇਹਨਾਂ ਗੁਰਦੁਆਰਿਆਂ ਕੋਲੇ ਆਉਂਦਾ ਗਿਆ। ਪਹਿਲਾਂ ਤਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਉਦੋਂ ਤਾਂ ਉਹਨੇ ਜ਼ਮੀਨਾਂ ਜਾਇਦਾਦਾਂ, ਸੋਨਾ ਚਾਂਦੀ, ਨਗਦ ਪੈਸੇ, ਸਾਲਾਨਾ ਕਿੰਨਾ ਕਿੰਨਾ ਪੈਸਾ ਗੁਰਦੁਆਰਿਆਂ ਨੂੰ ਲਵਾ ਦੇਣਾ। ਤੇ ਇਹ ਉਦੋਂ ਤਾਂ ਬਹੁਤ ਕੁਝ ਹੋਇਆ ਹੀ ਹੋਇਆ, ਉਦੋਂ ਮਗਰੋਂ ਵੀ ਕਹਿ ਲਈਏ ਕਿ ਅੱਜ ਤੱਕ ਸਿੱਖ ਆਪਣੀ ਕਮਾਈ ਦਾ ਬਹੁਤ ਵੱਡਾ ਹਿੱਸਾ ਗੁਰਦੁਆਰਿਆਂ ਨੂੰ ਦੇ ਰਹੇ ਨੇ। ਤੇ ਜਦੋਂ ਮੰਨਿਆ ਜਾਂਦਾ ਕਿ ਗੁਰਦੁਆਰੇ ਹੋ ਗਏ ਆਜ਼ਾਦ, ਮਹੰਤਾਂ ਤੋਂ ਛੁਡਾ ਲਏ, ਮਹੰਤਾਂ ਨੂੰ ਕੱਢ ਦਿੱਤਾ, ਅਸੀਂ ਸਿੱਖਾਂ ਨੇ ਜਿਵੇਂ ਕਿ ਪ੍ਰਚਾਰਿਆ ਗਿਆ, ਬਹੁਤ ਕੁਰਬਾਨੀਆਂ ਕਰਕੇ ਗੁਰਦੁਆਰਿਆਂ ਦਾ ਅਧਿਕਾਰ ਮਹੰਤਾਂ ਤੋਂ ਅਸੀਂ ਲੈ ਲਿਆ। ਫਿਰ ਕੀਤਾ ਭਲਾ ਕੀ? ਇੱਕ 1927 ਦੇ ਵਿੱਚ ਤਕਰੀਬਨ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਦੇ ਵਿੱਚ ਖੋਲ੍ਹਿਆ ਗਿਆ। ਇਹ ਜਿਹੜੇ ਗੁਰਦੁਆਰਿਆਂ ਦੀ ਆਜ਼ਾਦੀ ਵਾਸਤੇ ਆਪਣੀਆਂ ਜਾਨਾਂ ਲੇਖੇ ਲਾ ਗਏ ਸੀ, ਇਹਨਾਂ ਦੇ ਪ੍ਰਚਾਰ ਦੇ ਮੁਤਾਬਕ, ਤੇ ਖਾਸ ਕਰਕੇ ਨਨਕਾਣਾ ਸਾਹਿਬ ਦੇ ਮਹੰਤਾਂ ਕੋਲੋਂ ਉਸ ਗੁਰਦੁਆਰੇ ਨੂੰ ਆਜ਼ਾਦ ਕਰਾਉਣਾ, ਤਾਂ ਕਿੰਨਿਆਂ ਸਾਰਿਆਂ ਸਿੱਖਾਂ ਨੇ ਗੋਲੀਆਂ ਖਾਧੀਆਂ, ਜ਼ਖਮੀ ਹੋਏ, ਜੇਲ੍ਹਾਂ 'ਚ ਗਏ, ਮੁਸੀਬਤਾਂ ਝੱਲੀਆਂ ਤੇ ਅੰਤ ਨੂੰ ਗੁਰਦੁਆਰਾ ਇਹਨਾਂ ਦੇ ਕਹਿਣ ਦੇ ਮੁਤਾਬਕ ਆਜ਼ਾਦ ਕਰਾ ਲਿਆ ਮਹੰਤਾਂ ਕੋਲੋਂ। ਤੇ ਉਸ ਦੀ ਯਾਦ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖੋਲ੍ਹਿਆ ਤੇ ਉਹਦੇ ਵਿੱਚ ਪ੍ਰਚਾਰ ਕੀਤਾ ਗਿਆ ਕਿ ਨੌਜਵਾਨ ਦਾਖਲ ਹੋਣ, ਉਹਦੇ ਵਿੱਚੋਂ ਪੜ੍ਹ ਕੇ ਚੰਗੇ ਕਥਾਵਾਚਕ, ਚੰਗੇ ਪ੍ਰਚਾਰਕ ਬਣਨ ਤੇ ਸਮਾਜ ਦੇ ਵਿੱਚ, ਸਿੱਖਾਂ ਦੇ ਵਿੱਚ ਜੋ ਗੁਰਮਤਿ ਦੀ ਕਮਜ਼ੋਰੀ ਹੈ, ਘਾਟ ਹੈ, ਗੁਰਬਾਣੀ ਦਾ, ਇਤਿਹਾਸ ਦਾ ਇਹਨਾਂ ਨੂੰ ਪਤਾ ਨਹੀਂ ਹੈ, ਤੇ ਉਹ ਇੱਥੋਂ ਪੜ੍ਹੇ ਲਿਖੇ ਨੌਜਵਾਨ ਨੇ ਜਿਹੜੇ ਉਹ ਪਿੰਡ-ਪਿੰਡ ਜਾ ਕੇ, ਸ਼ਹਿਰਾਂ 'ਚ ਜਾ ਕੇ, ਪੂਰੇ ਦੇਸ਼ 'ਚ ਜਾ ਕੇ, ਵਿਦੇਸ਼ਾਂ 'ਚ ਜਾ ਕੇ ਉਹ ਤੁਹਾਨੂੰ ਧਰਮ ਦੀ ਵਿੱਦਿਆ ਦੇਣਗੇ, ਚੰਗੇ ਇਨਸਾਨ ਬਣਾਉਣ ਦੀ ਸਿੱਖਿਆ ਦੇਣਗੇ, ਬਾਬਾ ਨਾਨਕ ਦਾ ਸੰਦੇਸ਼ ਤੁਹਾਡੇ ਤੱਕ ਪਹੁੰਚਾਉਣਗੇ। ਕਿੰਨਾ ਦੁਖਦਾਈ ਪੱਖ ਹੈ, 1927 ਤੋਂ ਲੈ ਕੇ ਅੱਜ ਤੱਕ 2024 ਤੱਕ ਲਗਭਗ 95 ਸਾਲ ਹੋ ਗਏ ਨੇ ਤੇ 95 ਸਾਲਾਂ 'ਚ, 100 ਸਾਲਾਂ 'ਚ ਕਹਿ ਲਈਏ ਮੋਟੇ ਜਿਹੇ ਢੰਗ ਨਾਲ, ਤਾਂ ਇੱਥੋਂ ਕੋਈ ਸਿਰ ਕੱਢਵਾਂ ਵਿਦਵਾਨ ਤੇ ਸਿਰ ਕੱਢਵਾਂ ਪ੍ਰਚਾਰਕ ਸ਼ਹੀਦ ਮਿਸ਼ਨਰੀ ਕਾਲਜ ਦੇ ਵਿੱਚੋਂ ਅੰਮ੍ਰਿਤਸਰ ਤੋਂ ਅੱਜ ਤੱਕ ਤਿਆਰ ਹੋ ਕੇ ਨਹੀਂ ਨਿਕਲ ਸਕਿਆ, ਨਹੀਂ ਆ ਸਕਿਆ। ਤੇ ਕਿਹੋ ਜਿਹੀ ਪੜ੍ਹਾਈ ਹੁੰਦੀ ਹੈ ਇੱਥੇ, ਕਾਹਦੀ ਸਿੱਖਿਆ ਦਿੱਤੀ ਜਾਂਦੀ ਹੈ? 100 ਸਾਲਾਂ ਦੇ ਵਿੱਚ ਕੋਈ ਵੀ ਸਿਰਕੱਢਵਾਂ ਵਿਦਵਾਨ, ਪ੍ਰਚਾਰਕ ਤੇ ਲਿਖਾਰੀ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੇ ਵਿੱਚੋਂ ਅੱਜ ਤੱਕ ਤਿਆਰ ਨਹੀਂ ਹੋ ਸਕਿਆ। ਕੋਈ ਨਾਮੀ ਕਥਾਵਾਚਕ ਜਿਹਨੂੰ ਮਾਣ ਨਾਲ ਕਹਿ ਸਕੀਏ ਕਿ ਸਿਧਾਂਤਕ ਤੌਰ ਤੇ 100% ਨਾ ਸਹੀ ਤੇ 90-95% ਠੀਕ ਹੈ, ਗੁਰਬਾਣੀ ਦੀ ਵਧੀਆ ਵਿਆਖਿਆ ਕਰਦਾ ਹੈ, ਤੇ ਇਹੋ ਜਿਹਾ ਕੋਈ ਵਿਦਵਾਨ ਸਾਨੂੰ ਇੱਥੋਂ ਪ੍ਰਾਪਤ ਨਹੀਂ ਹੋਇਆ ਅੱਜ ਤੱਕ। ਫਿਰ ਇਹ ਕਹਿ ਲਈਏ ਕਿ ਇੱਥੇ ਕੀਰਤਨੀਏ ਜਥੇ ਪੈਦਾ ਕਰਨੇ ਚਾਹੀਦੇ ਸੀ, ਜਿਹੜਾ ਗੁਰਦੁਆਰਿਆਂ 'ਚ ਸਮੇਤ ਦਰਬਾਰ ਸਾਹਿਬ ਦੇ ਕੀਰਤਨ ਦੀ ਸੇਵਾ ਨਿਭਾਉਂਦੇ ਹੈ, ਤੇ ਕੋਈ ਵੀ ਨਾਮੀ ਜਥਾ ਕੀਰਤਨ ਦੀ ਸੇਵਾ ਨਿਭਾਉਣ ਵਾਲਾ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਜੋ ਸ਼੍ਰੋਮਣੀ ਕਮੇਟੀ ਦੇ ਅਧੀਨ ਚੱਲਦਾ ਹੈ, ਉਹਦੇ ਵਿੱਚੋਂ ਕੋਈ ਨਾਮੀ ਜਥਾ ਅੱਜ ਤੱਕ ਤਿਆਰ ਹੋ ਕੇ ਨਹੀਂ ਨਿਕਲਿਆ। 100 ਸਾਲ ਦਾ ਸਮਾਂ ਬੀਤ ਗਿਆ।
ਤੇ ਕੋਈ ਚੰਗਾ ਲਿਖਾਰੀ ਉੱਥੋਂ ਪੈਦਾ ਨਹੀਂ ਹੋ ਸਕਿਆ ਸਿੱਖ ਸ਼ਹੀਦ ਮਿਸ਼ਨਰੀ ਕਾਲਜ ਦੇ ਵਿੱਚੋਂ। ਹੁਣ ਇੱਥੇ ਅੰਦਾਜ਼ਾ ਲਾ ਸਕਦੇ ਹਾਂ ਕਿ ਜਦੋਂ ਇਹਨਾਂ ਨੂੰ ਕਿਤੇ ਕੀਰਤਨ ਕਰਵਾਉਣਾ ਪੈਂਦਾ ਦਰਬਾਰ ਸਾਹਿਬ 'ਚ ਅਤੇ ਹੋਰ ਇਤਿਹਾਸਕ ਗੁਰਦੁਆਰਿਆਂ 'ਚ ਜਥੇ ਰੱਖਣੇ ਪੈਂਦੇ ਨੇ, ਉਹਦਾ ਰਸਮੀ ਤੌਰ 'ਤੇ ਸ਼ਰਤਾਂ ਤਾਂ ਪੂਰੀਆਂ ਕਰਵਾਉਂਦੇ ਨੇ, ਇਮਤਿਹਾਨ ਤਾਂ ਲਿਆ ਜਾਂਦਾ, ਪਰ ਉਹ ਕਿਸੇ ਹੋਰ ਜਥੇਬੰਦੀ ਕੋਲੋਂ, ਕਿਸੇ ਹੋਰ ਡੇਰੇ 'ਚੋਂ, ਕਿਸੇ ਹੋਰ ਬੰਦੇ ਕੋਲੋਂ ਉਹ ਜਥਾ ਕੀਰਤਨ ਸਿੱਖ ਕੇ ਤਿਆਰ ਹੋ ਕੇ ਆਉਂਦਾ ਅਤੇ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਗੁਰਦੁਆਰਿਆਂ ਦੇ ਵਿੱਚ ਕੀਰਤਨ ਕਰਨ ਲੱਗ ਜਾਂਦਾ। ਉਹਨੂੰ ਇੱਥੇ ਇਜਾਜ਼ਤ ਮਿਲਦੀ ਹੈ, ਕਈ ਵਾਰੀ ਨੌਕਰੀ ਵੀ ਮਿਲ ਜਾਂਦੀ ਹੈ। ਦੂਜਿਆਂ ਦੇ ਜਥੇ, ਮੈਂ ਇਹ ਨਹੀਂ ਕਹਿੰਦਾ ਉਹ ਸਾਰੇ ਬੁਰੇ ਨੇ, ਪਰ ਜਿਹੜੇ ਇਹਦੇ ਆਪਣੇ ਨਿਯਮ ਨੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨਿਯਮਾਂ ਦੀ ਸਾਰੇ ਜਥੇ ਪਾਲਣਾ ਨਹੀਂ ਕਰ ਸਕਦੇ ਹੁੰਦੇ। ਉਹਨਾਂ ਦੀਆਂ ਆਪਣੀਆਂ ਰਵਾਇਤਾਂ ਹੁੰਦੀਆਂ ਨੇ। ਆਪਣੀਆਂ ਰਵਾਇਤਾਂ, ਆਪਣੀ ਮਰਿਆਦਾ, ਆਪਣੇ ਨਿਯਮ ਜਥੇ ਨੂੰ ਸਿਖਾ ਕੇ ਸ਼੍ਰੋਮਣੀ ਕਮੇਟੀ ਤਿਆਰ ਕਰਨ ਤੋਂ ਅੱਜ ਤੱਕ ਅਸਮਰੱਥ ਰਹੀ ਹੈ। ਆਪਣੇ ਜਥੇ ਕੀਰਤਨ ਵਾਲੇ ਦੇਸ਼ ਵਿਦੇਸ਼ ਦੇ ਵਿੱਚ ਜਾ ਕੇ ਕੀਰਤਨ ਦੀ ਸੇਵਾ ਕਰਨ ਵਾਸਤੇ ਸ਼੍ਰੋਮਣੀ ਕਮੇਟੀ ਇਹ ਵੀ ਤਿਆਰ ਨਹੀਂ ਕਰ ਸਕੀ। ਤੇ ਫਿਰ ਜਦੋਂ ਦਰਬਾਰ ਸਾਹਿਬ ਦੇ ਅਤੇ ਹੋਰ ਜਿਹੜੇ ਤਖਤ ਅਖਵਾਉਂਦੇ ਗੁਰਦੁਆਰੇ ਨੇ, ਵੱਡੇ ਇਤਿਹਾਸਕ ਗੁਰਦੁਆਰੇ ਨੇ, ਉਹਨਾਂ ਦੇ ਵਿੱਚ ਕੋਈ ਅੱਛੇ ਸੁਲਝੇ ਹੋਏ ਗ੍ਰੰਥੀ ਸਿੰਘ ਚਾਹੀਦੇ ਨੇ, ਖਾਸ ਕਰਕੇ ਦਰਬਾਰ ਸਾਹਿਬ ਦੇ ਵਿੱਚ, ਤਾਂ ਉਹ ਗ੍ਰੰਥੀ ਸਿੰਘ ਵੀ ਇਹਨਾਂ ਕੋਲੇ ਤਿਆਰ ਕੀਤੇ ਹੋਏ ਅੱਜ ਤੱਕ ਕਿਤੇ ਵੇਖਣ ਸੁਣਨ ਨੂੰ ਨਹੀਂ ਮਿਲੇ, ਜਿਹੜੇ ਗੁਰਬਾਣੀ ਦਾ ਸਹੀ ਅਰਥ, ਸਹੀ ਵਿਆਖਿਆ, ਸਹੀ ਉਚਾਰਨ, ਵਿਆਕਰਨ ਦੇ ਨੇਮਾਂ ਦੀ ਜਿਹਨੂੰ ਸੋਝੀ ਹੋਵੇ, ਇਹੋ ਜਿਹੇ ਵਿਅਕਤੀ ਇਹ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੇ ਵਿੱਚੋਂ ਕਥਾਵਾਚਕ ਤਿਆਰ ਨਹੀਂ ਕਰ ਸਕੇ। ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੇ ਵਿੱਚੋਂ ਗ੍ਰੰਥੀ ਦਰਬਾਰ ਸਾਹਿਬ ਦੇ ਤਿਆਰ ਨਹੀਂ ਕਰ ਸਕੇ, ਤੇ ਕਿੱਥੋਂ ਆਉਂਦੇ ਨੇ ਉਹ? ਪਹਿਲਾ ਦਰਜਾ ਹੈ ਦਮਦਮੀ ਟਕਸਾਲ, ਜਾਣੀ ਕਿ ਭਿੰਡਰਾਂ ਵਾਲਾ ਮਹਿਤਾ ਚੌਂਕ, ਅੱਜ ਕੱਲ੍ਹ ਜਿਹੜਾ ਨੇ ਡੇਰਾ ਆਪਣਾ ਬਣਾਇਆ ਹੋਇਆ, ਉਹਨਾਂ ਕੋਲੋਂ ਇਹ ਆਪਣੇ ਗ੍ਰੰਥੀ ਲੈਂਦੇ ਨੇ ਦਰਬਾਰ ਸਾਹਿਬ ਦੇ ਵਿੱਚ ਗ੍ਰੰਥੀ ਦੀ ਡਿਊਟੀ ਨਿਭਾਉਣ ਵਾਸਤੇ। ਉਹ ਫਿਰ ਉੱਥੇ ਕੀ ਬੋਲਦੇ ਨੇ, ਕੀ ਕਰਦੇ ਨੇ, ਕਈ ਕਈ ਦਿਨ ਤਾਂ ਉਹਨਾਂ ਦੀ ਬਾਹਰ ਟ੍ਰੇਨਿੰਗ ਹੁੰਦੀ ਹੈ, ਜਿਹੜੀ ਲੋਕਾਂ ਨੂੰ ਆਮ ਨੂੰ ਪਤਾ ਨਹੀਂ ਹੈ ਕਿ ਉਹਨਾਂ ਨੂੰ ਉੱਠਣਾ, ਬੈਠਣਾ, ਬੋਲਣਾ, ਚੱਲਣਾ ਉਹ ਵਾਜਬ ਢੰਗ ਨਾਲ ਨਹੀਂ ਹੁੰਦਾ, ਕਿਉਂਕਿ ਉਹਨਾਂ ਦਾ ਢੰਗ ਉਸ ਡੇਰੇ ਦੇ ਮੁਤਾਬਕ ਹੁੰਦਾ। ਫਿਰ ਉਹ ਕੱਲਾ ਕਛਹਿਰਾ ਪਾ ਕੇ ਲੱਤਾਂ ਨੰਗੀਆਂ ਰੱਖ ਕੇ ਵਿਚਰਦੇ ਨੇ ਤੇ ਉਹਨਾਂ ਨੂੰ ਪਜਾਮਾ ਪਾਉਣਾ ਬਹੁਤ ਔਖਾ ਲੱਗਦਾ। ਪਰ ਸ਼੍ਰੋਮਣੀ ਕਮੇਟੀ ਵਾਲੇ ਮਿੰਨਤਾਂ ਤਰਲੇ ਕਰਕੇ ਉਹਨੂੰ ਕਹਿੰਦੇ ਨੇ, ਭਰਾਵੋ, ਹੋਰ ਤਾਂ ਜਿਹੜਾ ਕੋ ਮਰਜ਼ੀ ਕਰੀ ਜਾਇਓ, ਪਰ ਪਜਾਮਾ ਤਾਂ ਜ਼ਰੂਰ ਪਾ ਲਓ।
ਤੇ ਫਿਰ ਉਹ ਗੋਲ ਪੱਗਾਂ ਬੰਨ੍ਹਦੇ ਨੇ ਤੇ ਉਹ ਗੋਲ ਪੱਗਾਂ ਦੀ ਥਾਂ ਤੇ ਉਹਨਾਂ ਦੇ ਮਿੰਨਤਾਂ ਤਰਲੇ ਕਰਕੇ ਉਹਨਾਂ ਨੂੰ ਆਹ ਚੁੰਝ ਵਾਲੀ ਪੱਗ, ਜਿਹਨੂੰ ਆਪਾਂ ਪਟਿਆਲੇ ਸ਼ਾਹੀ ਵੀ ਕਹਿ ਦਿੰਦੇ ਹਾਂ, ਚੁੰਝ ਵਾਲੀ ਪੱਗ ਜਾਂ ਪੜ੍ਹਿਆਂ ਲਿਖਿਆਂ ਵਾਲੇ ਢੰਗ ਨਾਲ ਪੱਗ, ਦਸਤਾਰ, ਇਹ ਬੰਨ੍ਹਣ ਵਾਸਤੇ ਵੀ ਤਰਲੇ ਕਰਦੇ ਨੇ ਕਿ ਤੁਹਾਨੂੰ ਏਡੀ ਵੱਡੀ ਨੌਕਰੀ ਦੇ ਰਹੇ ਹਾਂ, ਇੰਨੀ ਤਨਖਾਹ ਮਿਲੇਗੀ, ਦੇਸ਼ ਵਿਦੇਸ਼ ਦੇ ਵਿੱਚ ਤੁਹਾਡਾ ਮਾਣ ਸਨਮਾਨ ਵੀ ਹੋਵੇਗਾ, ਤੁਸੀਂ ਦਰਬਾਰ ਸਾਹਿਬ ਦੇ ਜਿਹੜੇ ਗ੍ਰੰਥੀ ਦੇ ਨਾਮ ਤੇ ਜਦੋਂ ਵਿਦੇਸ਼ਾਂ ਨੂੰ ਜਾਓਗੇ ਤਾਂ ਮਾਇਆ ਦੇ ਖੁੱਲ੍ਹੇ ਗੱਫੇ ਵੀ ਤੁਹਾਨੂੰ ਮਿਲ ਜਾਣਗੇ। ਕਿਰਪਾ ਕਰਕੇ ਦਸਤਾਰ ਹੈ ਜਿਹੜੀ ਗੋਲ ਮੋਲ, ਉਹਨੂੰ ਛੱਡ ਕੇ ਆਹ ਚੁੰਝਦਾਰ ਟੂਟੀ ਵਾਲੀ ਦਸਤਾਰ ਹੈ, ਤੁਸੀਂ ਸਜਾ ਲਓ। ਤੇ ਉਹ ਦਸਤਾਰ ਵੀ ਉਹਨਾਂ ਨੂੰ ਬਹੁਤ ਮਿੰਨਤਾਂ ਤਰਲੇ ਕਰਕੇ, ਉਹਨਾਂ ਨੂੰ ਸਿਖਲਾਈ ਦੇ ਕੇ, ਪ੍ਰੇਰਨਾ ਕਰਕੇ ਉਹ ਦਸਤਾਰ ਬੰਨ੍ਹਣ ਲਈ ਤਿਆਰ ਕੀਤਾ ਜਾਂਦਾ, ਜਦੋਂ ਕਿ ਉਹ ਪਹਿਲਾਂ ਨਹੀਂ ਬੰਨ੍ਹਦੇ ਹੁੰਦੇ। ਫਿਰ ਇਸੇ ਤਰ੍ਹਾਂ ਜਿਹੜੀ ਇੱਕ ਗੱਲ ਤਾਂ ਉਹ ਕਦੇ ਵੀ ਛੱਡਣ ਨੂੰ ਤਿਆਰ ਨਹੀਂ। ਇੱਕ ਤਾਂ ਗੁਰਬਾਣੀ ਦੇ ਉਚਾਰਨ ਦਾ ਵਿਸ਼ਰਾਮ ਕਿੱਥੇ ਲਾਉਣਾ ਹੈ, ਉਹ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਕਰਨਾ, ਜੋ ਉਹਨਾਂ ਨੂੰ ਟਕਸਾਲ ਚੋਂ ਸਿੱਖਿਆ ਮਿਲੀ ਹੋਈ ਹੈ। ਦੂਜਾ ਹੈ, ਉਹਨਾਂ ਨੇ ਵਿਆਕਰਨ ਦੇ ਨਿਯਮਾਂ ਦਾ ਉਹ ਪਰਵਾਹ ਨਹੀਂ ਕਰਨੀ। ਜੇ ਔਂਕੜ ਲੱਗਿਆ ਹੋਇਆ, ਔਂਕੜ ਹੁੰਦਾ ਕਿਸੇ ਵੀ ਸ਼ਬਦ ਦੇ ਅਖੀਰਲੇ ਅੱਖਰ ਨੂੰ, ਜੇ ਔਂਕੜ ਹੋਵੇ ਤਾਂ ਕਈ ਵਾਰੀ ਉਹ ਇੱਕ ਵਚਨ ਵਾਸਤੇ ਹੁੰਦਾ, ਉਹਦਾ ਉਚਾਰਨ ਨਹੀਂ ਹੁੰਦਾ। ਜਿਵੇਂ ਮਿਸਾਲ ਦੇਵਾਂ ਮੈਂ ਤੁਹਾਨੂੰ, ਭਗਤ ਸ਼ਬਦ ਹੈ, ਇਹ ਤਿੰਨ ਰੂਪਾਂ 'ਚ ਆਉਂਦਾ ਹੈ। ਇੱਕ ਹੈ ਭਗਤ, ਭੱਬਾ ਗੱਗਾ ਤੱਤਾ ਮੁਕਤਾ, ਇਹ ਹੈ ਬਹੁਵਚਨ ਭਗਤ, ਯਾਨੀ ਕਿ ਬਹੁਤੇ ਭਗਤਾਂ ਦੀ ਗੱਲ ਹੋ ਰਹੀ ਹੈ। ਇੱਕ ਹੈ ਭੱਬਾ ਗੱਗਾ ਤੱਤੇ ਨੂੰ ਸਿਹਾਰੀ, ਇਹਨੂੰ ਕਹਿੰਦੇ ਨੇ ਸੰਬੰਧਕੀ ਵਾਚਕ। ਇਹਦਾ ਮਤਲਬ ਹੁੰਦਾ ਹੈ ਕਿ ਭਗਤਾਂ ਨੇ, ਭਗਤਾਂ ਦਾ, ਭਗਤਾਂ ਰਾਹੀਂ ਜਦੋਂ ਕੋਈ ਸੰਬੰਧਿਤ ਗੱਲ ਕਰਨੀ ਹੋਵੇ ਤਾਂ ਉੱਥੇ ਗੁਰਬਾਣੀ ਦੇ ਵਿਆਕਰਨ ਨਿਯਮਾਂ ਦੇ ਮੁਤਾਬਕ ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ। ਜਦੋਂ ਕਿਤੇ ਇੱਕ ਭਗਤ ਦੀ ਗੱਲ ਕਰਨੀ ਹੋਵੇ, ਯਾਨੀ ਕਿ ਭੱਬਾ ਗੱਗਾ ਤੱਤੇ ਨੂੰ ਔਂਕੜ, ਤਾਂ ਇੱਕ ਵਚਨ ਹੁੰਦਾ, ਇੱਕ ਭਗਤ ਦੀ ਗੱਲ ਹੋ ਰਹੀ ਹੈ, ਭਾਵ ਕਿ ਫਲਾਣੇ ਇੱਕ ਵਿਸ਼ੇਸ਼ ਭਗਤ ਨੇ ਇਉਂ ਕੀਤਾ ਜਾਂ ਇਉਂ ਕਰੇਗਾ। ਇਹ ਹੈ ਉਹਨਾਂ ਦਾ ਉਚਾਰਨ ਦਾ ਜਿਹੜਾ ਕੀ ਹੈ ਢੰਗ, ਉਹ ਹੈ ਸਾਰਿਆਂ ਨੂੰ ਭਗਤ ਉਚਾਰਨ ਕਰਨਾ। ਜੇ ਸਿਹਾਰੀ ਲੱਗੀ ਹੈ ਤਾਂ ਭਗਤੇ ਨਹੀਂ ਕਹਿਣਾ, ਜੇ ਔਂਕੜ ਲੱਗਿਆ ਤਾਂ ਭਗਤੋ ਨਹੀਂ ਕਹਿਣਾ। ਇਹ ਕੀ ਕਰਦੇ ਨੇ, ਜਿੱਥੇ ਵਿਆਹ ਸ਼ਬਦ ਆਉਂਦਾ ਉੱਥੇ ਵਿਆਹੋ, ਉਹਨੂੰ ਵਿਆਹ ਨੂੰ ਵਿਆਹੋ ਬੋਲਦੇ ਨੇ ਜਦੋਂ ਹਾਹੇ ਨੂੰ ਔਂਕੜ ਲੱਗਿਆ ਹੁੰਦਾ। ਜੇ ਰਾਹ, ਰਾਰੇ ਨੂੰ ਕੰਨਾ ਤੇ ਹਾਹੇ ਨੂੰ ਔਂਕੜ ਲੱਗਿਆ ਹੋਇਆ, ਉੱਥੇ ਰਾਹ ਇੱਕ ਵਚਨ ਹੈ, ਰਾਹ ਨੂੰ ਉਚਾਰਨ ਕਰਨ ਲੱਗੇ ਇਹ ਲੋਕ ਫਿਰ ਰਾਹੋ ਬੋਲਦੇ ਨੇ। ਤੇ ਇਹ ਜਿਹੜੀ ਇਹਨਾਂ ਨੂੰ ਜੋ ਖੋਪੜੀ 'ਚ ਇਹਨਾਂ ਦੇ ਬਿਠਾ ਦਿੱਤੀ ਗਈ ਡੇਰੇ ਵੱਲੋਂ, ਉਹੀ ਗੱਲ ਇਹ ਲਗਾਤਾਰ ਕਰਦੇ ਨੇ, ਉਹ ਬਦਲ ਨਹੀਂ ਸਕਦੇ, ਬਦਲਣੀ ਹੈ ਵੀ ਔਖੀ।
ਕਿਉਂਕਿ ਬਚਪਨ ਤੋਂ ਹੀ ਇਹਨਾਂ ਦੇ ਦਿਮਾਗ 'ਚ ਉਹ ਗੱਲ ਬੈਠ ਗਈ ਹੈ ਤੇ ਫਿਰ ਸ਼੍ਰੋਮਣੀ ਕਮੇਟੀ ਵਾਲੇ ਉਹਨਾਂ ਚੀਜ਼ਾਂ ਨੂੰ ਪ੍ਰਵਾਨ ਕਰ ਲੈਂਦੇ ਨੇ ਵੀ ਠੀਕ ਹੈ। ਤੁਸੀਂ ਜਿਵੇਂ ਇੱਕ ਹੋਰ ਮੈਂ ਤੁਹਾਨੂੰ ਜਿਹੜਾ ਉਦਾਹਰਣ ਦੇਣ ਲੱਗਿਆ ਕਿ ਵਿਸ਼ਰਾਮ ਦੇ ਨਾਲ ਕਿੰਨਾ ਫਰਕ ਪੈ ਜਾਂਦਾ ਹੈ। ਗੁਰਬਾਣੀ 'ਚ ਇੱਕ ਪੰਕਤੀ ਆਉਂਦੀ ਹੈ, ਜਿੱਥੈ ਡਿਠੈ ਮਿਰਤ ਕੋਇਲ ਬੈਠੀ ਆਏ। ਇੱਥੇ ਮਿਰਤ ਤੇ ਵਿਸ਼ਰਾਮ ਲਾ ਦਿੱਤਾ, ਕੀ ਬਣ ਗਿਆ ਕਿ ਜਿੱਥੇ ਮੁਰਦਾ ਪਸ਼ੂ ਕੋਈ ਪਿਆ ਦਿਸਦਾ, ਉੱਥੇ ਕੋਇਲ ਆ ਕੇ ਉਹਨੂੰ ਖਾਣ ਲੱਗ ਪੈਂਦੀ ਹੈ। ਜਦੋਂ ਕਿ ਇਹ ਤਾਂ ਗਲਤ ਹੋ ਗਿਆ, ਕੋਇਲ ਤਾਂ ਮਾਸ ਖਾਂਦੀ ਨਹੀਂ ਹੈ। ਵਿਸ਼ਰਾਮ ਗਲਤ ਹੋ ਗਿਆ ਇੱਥੇ। ਕਿਵੇਂ? ਜਿੱਥੈ ਡਿਠੈ ਮਿਰਤ ਕੋਇਲ ਬੈਠੀ ਆਏ ਉਚਾਰਨ ਕਰ ਦਿੱਤਾ। ਅੱਗੇ ਅੱਖਰ ਜੁੜੇ ਹੋਏ ਸੀ, ਜਿਹਨੂੰ ਸੰਗਲੀ ਟਾਈਪ ਜੁੜੇ ਹੁੰਦੇ ਸੀ, ਪਦਛੇਦ ਨਹੀਂ ਹੁੰਦੇ ਸੀ। ਤਾਂ ਜੇ ਫਿਰ ਇਹਦਾ ਉਚਾਰਨ ਕਰਨ ਲੱਗੇ ਥੋੜ੍ਹਾ ਜਿਹਾ ਫਰਕ ਪਾ ਦਈਏ ਕਿ ਜਿੱਥੈ ਡਿਠੈ ਮਿਰਤ ਕੋ ਇੱਲ ਬੈਠੀ ਆਏ, ਸਾਰੀ ਲਾਈਨ ਦੇ ਅੱਖਰ ਤਾਂ ਜੁੜੇ ਹੋਏ ਨੇ, ਪਰ ਕੋ ਤੇ ਜਾ ਕੇ ਆਪਾਂ ਵਿਸ਼ਰਾਮ ਦੇ ਦਿੱਤਾ। ਫਿਰ ਕੀ ਬਣ ਜਾਵੇਗਾ? ਜਿੱਥੇ ਮੁਰਦੇ ਪਸ਼ੂ ਨੂੰ ਇੱਲ ਗਿਰਝ ਵੇਖਦੀ ਹੈ, ਉਹਨੂੰ ਖਾਣ ਵਾਸਤੇ ਆ ਜਾਂਦੀ ਹੈ। ਇਹ ਤਾਂ ਬਿਲਕੁਲ ਠੀਕ ਹੈ, ਕਿਉਂਕਿ ਇੱਲਾਂ ਤੇ ਗਿਰਝਾਂ ਮਰੇ ਪਸ਼ੂਆਂ ਦਾ ਮਾਸ ਖਾਂਦੀਆਂ ਨੇ, ਪਰ ਉਚਾਰਨ 'ਚ ਅਤੇ ਅਰਥਾਂ ਦੇ ਵਿੱਚ ਕਿੰਨਾ ਫਰਕ ਪੈ ਜਾਂਦਾ ਹੈ, ਇੱਕ ਵਿਸ਼ਰਾਮ ਇੱਧਰ ਦੇਣਾ ਜਾਂ ਇੱਧਰ ਦੇਣਾ। ਤਾਂ ਇਹ ਜਿਹੜੀਆਂ ਚੀਜ਼ਾਂ ਦਾ ਅੱਜ ਤੱਕ ਵੀ ਇਹਨਾਂ ਨੂੰ ਸਪਸ਼ਟ ਨਹੀਂ ਕਰਵਾਇਆ ਜਾਂਦਾ। ਇਹਨਾਂ ਕੋਲੇ ਇੰਨੀ ਵਿਦਵਤਾ ਨਹੀਂ ਹੈ ਕਿ ਇਸ ਤਰ੍ਹਾਂ ਦੀ ਪਰਖ ਪੜਚੋਲ ਕਰਕੇ ਉਚਾਰਨ ਕਰ ਸਕਣ। ਤੋ ਇਹ ਸਾਰੀ ਘਟਨਾ ਵਾਪਰੀ ਕਿਵੇਂ ਸੀ, ਸ਼੍ਰੋਮਣੀ ਕਮੇਟੀ ਇਹਨਾਂ ਦੇ ਅੱਗੇ ਲੰਮੀ ਕਿਵੇਂ ਪੈ ਗਈ, ਇਹ ਇੱਕ ਛੋਟੀ ਜਿਹੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਉਸ ਤੋਂ ਬਾਅਦ ਤੁਸੀਂ ਆਪ ਅੰਦਾਜ਼ਾ ਲਾ ਲੈਣਾ। ਇਹ ਪ੍ਰਿੰਸੀਪਲ ਹਰਭਜਨ ਸਿੰਘ ਚੰਡੀਗੜ੍ਹ ਵਾਲੇ, ਜਿਹੜੇ ਕਿ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਦੇ ਵਿੱਚ ਬਤੌਰ ਪ੍ਰੋਫੈਸਰ ਤੇ ਬਤੌਰ ਪ੍ਰਿੰਸੀਪਲ ਉੱਥੇ ਪੜ੍ਹਾਉਂਦੇ ਵੀ ਰਹੇ ਨੇ, ਸ਼੍ਰੋਮਣੀ ਕਮੇਟੀ ਦੇ ਉਹ ਕਈ ਸਾਰੇ ਧਾਰਮਿਕ ਕੰਮਾਂ ਦੇ ਵਿੱਚ ਹਿੱਸਾ ਪਾਉਂਦੇ ਰਹੇ ਨੇ ਤੇ ਕਈ ਸਾਰੀਆਂ ਉਹਨਾਂ ਨੇ ਕਿਤਾਬਾਂ ਵੀ ਲਿਖੀਆਂ ਨੇ। ਉਹਨਾਂ ਨਾਲ ਮੇਰੀ ਆਹਮਣੇ ਸਾਹਮਣੇ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਆਪ ਦੱਸਿਆ, ਕਹਿਣ ਲੱਗੇ ਭਾਈ ਇੰਦਰ ਸਿੰਘ, 1957 ਦੇ ਵਿੱਚ ਪ੍ਰੋਫੈਸਰ ਸਾਹਿਬ ਸਿੰਘ ਨੇ ਆਪਣੀ ਵਿਦਵਤਾ ਦੇ ਨਾਲ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਪ੍ਰਭਾਵਿਤ ਕਰ ਲਿਆ। ਕੁਝ ਸਿਆਣੇ ਬੰਦੇ ਵਿਦਵਾਨ ਮੰਨ ਗਏ ਕਿ ਤੁਹਾਡੀਆਂ ਦਲੀਲਾਂ ਠੀਕ ਨੇ ਤੇ ਅਸੀਂ ਤੁਹਾਡੀਆਂ ਦਲੀਲਾਂ ਨਾਲ ਸਹਿਮਤ ਹੋ ਕੇ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬੀੜਾਂ ਛਪਣਗੀਆਂ, ਉਹਦੇ ਵਿੱਚ ਮੰਗਲਾਚਰਨ ਸਭ ਤੋਂ ਉੱਪਰ ਕਰ ਦਿਆਂਗੇ। ਉਸ ਤੋਂ ਬਾਅਦ ਮਹੱਲਾ ਪਹਿਲਾ, ਦੂਜਾ, ਚੌਥਾ, ਪੰਜਵਾਂ ਇਹ ਆ ਜਾਵੇਗਾ। ਤੀਜੇ ਥਾਂ ਤੇ ਰਾਗ ਸ੍ਰੀ ਰਾਗ, ਰਾਗ ਵਡਹੰਸ, ਰਾਗ ਤੁਖਾਰੀ, ਫਿਰ ਰਾਗ ਦਾ ਨਾਮ ਆ ਜਾਵੇਗਾ। ਜਾਣੀ ਕਿ ਪਹਿਲੇ ਥਾਂ ਤੇ ਬੀੜਾਂ ਦੇ ਵਿੱਚ ਨਿਯਮਾਂ ਦੇ ਮੁਤਾਬਕ ਉੱਪਰਲੇ ਦਰਜੇ ਤੇ ਪਹਿਲਾਂ ਮੰਗਲਾਚਰਨ ਹੋਣਾ ਚਾਹੀਦਾ, ਫਿਰ ਮਹੱਲਾ ਪਹਿਲਾ ਦੂਜਾ ਹੋਣਾ ਚਾਹੀਦਾ ਤੇ ਫਿਰ ਰਾਗ ਦਾ ਨਾਮ ਹੋਣਾ ਚਾਹੀਦਾ। ਸ਼੍ਰੋਮਣੀ ਕਮੇਟੀ ਇਹਨਾਂ ਨਿਯਮਾਂ ਨੂੰ ਪ੍ਰੋਫੈਸਰ ਸਾਹਿਬ ਸਿੰਘ ਤੋਂ ਸੁਝਾਵਾਂ ਤੋਂ ਪ੍ਰਭਾਵਿਤ ਹੋ ਕੇ ਮੰਨ ਗਈ ਤੇ ਉਹਨਾਂ ਨੇ ਗੁਰੂ ਰਾਮਦਾਸ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਕੁਝ ਹੀ ਬੀੜਾਂ ਅਜੇ ਛਪਵਾਈਆਂ ਸੀ। ਕਿਸੇ ਅੰਦਰ ਦੇ ਭੇਤੀ ਨੇ, ਜਿਹੜਾ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਹੀ ਕੋਈ ਮੁਲਾਜ਼ਮ ਸੀ, ਉਹਨੇ ਇੱਥੇ ਭਿੰਡਰਾਂ ਪਿੰਡ ਦੇ ਵਿੱਚ, ਕਿਉਂਕਿ ਮਹਿਤੇ ਚੌਂਕ ਤਾਂ ਉਦੋਂ ਹਾਲੇ ਇਹਨਾਂ ਦੀ ਟਕਸਾਲ ਹੈ ਜਿਹੜੀ ਇਹ ਆਈ ਨਹੀਂ ਸੀ, ਮਹਿਤੇ ਚੌਂਕ ਜਾ ਕੇ ਗਿਆਨੀ ਗੁਰਬਚਨ ਸਿੰਘ ਨੂੰ, ਨਾ ਸੌਰੀ, ਭਿੰਡਰ ਪਿੰਡ ਦੇ ਵਿੱਚ ਜਾ ਕੇ ਗਿਆਨੀ ਗੁਰਬਚਨ ਸਿੰਘ ਨੂੰ ਸਾਰੀ ਖਬਰ ਦੇ ਦਿੱਤੀ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਬੇਅਦਬੀ ਹੋ ਗਈ, ਉਹ ਤਾਂ ਛਪਾਈ ਦੇ ਵਿੱਚ ਮੰਗਲਾਚਰਨ ਆਦਿਕ ਦੇ ਵਿੱਚ ਅਦਲਾ ਬਦਲੀਆਂ ਕਰ ਦਿੱਤੀਆਂ। ਤੇ ਗਿਆਨੀ ਗੁਰਬਚਨ ਸਿੰਘ ਨੇ ਆਪਣੇ 100 125 ਲੱਠ ਮਾਰ ਬੰਦੇ ਉੱਥੇ ਅੰਮ੍ਰਿਤਸਰ ਭੇਜ ਦਿੱਤੇ। ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਜੋ ਮੁਲਾਜ਼ਮ ਸੀ ਉਹਨਾਂ ਨੂੰ ਡਾਂਗਾਂ ਸੋਟਿਆਂ ਨਾਲ ਕੁੱਟਮਾਰ ਕੀਤੀ, ਕਈ ਬੰਦੇ ਜ਼ਖਮੀ ਹੋ ਗਏ, ਸੱਟਾਂ ਫੇਟਾਂ ਲੱਗੀਆਂ ਤੇ ਮਸ਼ੀਨਾਂ ਦਾ ਵੀ ਤੋੜ ਫੋੜ ਕੀਤੀ, ਨੁਕਸਾਨ ਕਰ ਦਿੱਤਾ। ਜਿਹੜੀਆਂ ਬੀੜਾਂ ਛਪ ਗਈਆਂ ਸੀ ਉਹਨਾਂ ਨੂੰ ਚੁੱਕ ਚੁੱਕ ਕੇ ਬੇਅਦਬੀ ਆਪ ਕੀਤੀ ਇਹਨਾਂ ਨੇ, ਸਰੋਵਰਾਂ ਦੇ ਵਿੱਚ ਸੁੱਟ ਦਿੱਤਾ, ਚੁੱਕ ਕੇ ਬਾਹਰ ਵੀ ਸੁੱਟ ਦਿੱਤਾ, ਬਹੁਤ ਅਪਮਾਨ ਕੀਤਾ ਉਹ ਛਪੀਆਂ ਬੀੜਾਂ ਦਾ। ਤੇ ਸ਼੍ਰੋਮਣੀ ਕਮੇਟੀ ਵਾਲੇ ਡਰ ਗਏ, ਹਾਰ ਮੰਨ ਗਏ, ਮੁਕਾਬਲਾ ਨਾ ਕਰ ਸਕੇ। ਤੇ ਚਾਹੀਦਾ ਤਾਂ ਇਹ ਸੀ ਕਿ ਪੁਲਿਸ ਕੋਲੇ ਰਿਪੋਰਟ ਦਰਜ ਕਰਾਉਂਦੇ, ਇਹਨਾਂ ਦੇ ਵਿਰੁੱਧ ਮੁਕੱਦਮਾ ਦਰਜ ਕਰਾਉਂਦੇ ਕਿ ਇਹਨਾਂ ਨੇ ਸਾਡੇ ਕੰਮ ਦੇ ਵਿੱਚ ਦਖਲ ਦਿੱਤਾ, ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕੀਤਾ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਰ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਅੰਦਰ ਖਾਤੇ ਸਮਝੌਤਾ ਕਰ ਲਿਆ ਕਿ ਅੱਗੇ ਤੋਂ ਜਿਵੇਂ ਤੁਸੀਂ ਕਹੋਗੇ ਇਹ ਛਪਾਈ ਉਸੇ ਤਰ੍ਹਾਂ ਹੋਇਆ ਕਰੇਗੀ। ਹੁਣ ਜਿਹੜਾ ਮੰਗਲਾਚਰਨ ਹੈ ਆਮ ਤੌਰ ਤੇ ਛਪਾਈ ਵੇਲੇ ਹੇਠਾਂ ਹੁੰਦਾ ਤੇ ਉੱਪਰ ਜਿਹੜਾ ਮਹੱਲਾ ਪਹਿਲਾ ਦੂਜਾ ਜਾਂ ਉੱਪਰ ਕਿਹੜਾ ਰਾਗ ਹੈ ਉਹਦਾ ਨਾਮ ਆ ਜਾਂਦਾ ਤੇ ਮੰਗਲਾਚਰਨ ਕਿਤੇ ਹੇਠਾਂ ਕਿਤੇ ਉੱਤੇ, ਕਿਤੇ ਹੇਠਾਂ ਕਿਤੇ ਉੱਤੇ, ਇਸ ਢੰਗ ਨਾਲ ਛਾਪਣ ਲੱਗ ਪਿਆ। ਤਾਂ ਇਹਨਾਂ ਦੀ ਫਿਰ ਚੜ੍ਹ ਮੱਚ ਗਈ, ਇਹਨਾਂ ਨੂੰ ਸਮਝ ਆ ਗਈ ਟਕਸਾਲ ਵਾਲਿਆਂ ਨੂੰ ਕਿ ਸਾਡੀ ਜਿੱਤ ਹੋ ਗਈ ਹੈ, ਸ਼੍ਰੋਮਣੀ ਕਮੇਟੀ ਸਾਡੇ ਅੱਗੇ ਬੋਲ ਨਹੀਂ ਸਕੇਗੀ। ਤੇ ਫਿਰ ਜਦੋਂ ਅੱਜ ਜਥੇਦਾਰ ਵੀ ਕੋਈ ਅਕਾਲ ਤਖਤ ਦਾ ਲੱਗਦਾ ਤਾਂ ਉਹ ਵੀ ਟਕਸਾਲ ਦੀ ਮਨਜ਼ੂਰੀ ਤੋਂ ਬਿਨਾਂ ਅਕਾਲ ਤਖਤ ਦਾ ਜਥੇਦਾਰ ਨਹੀਂ ਲੱਗਦਾ, ਉਹਦੀਆਂ ਸ਼ਰਤਾਂ ਮੰਨ ਕੇ ਹੀ ਇੱਥੇ ਜਥੇਦਾਰ ਆਉਂਦੇ ਨੇ। ਸਹੁੰ ਪਹਿਲਾਂ ਇੱਥੇ ਚੁੱਕ ਜਾਂਦੇ ਨੇ, ਪਰ ਮੱਥਾ ਟੇਕਦੇ ਨੇ ਟਕਸਾਲ ਵਾਲਿਆਂ ਨੂੰ ਵੀ ਜਾ ਕੇ, ਉਹਨਾਂ ਦੀ ਪ੍ਰਵਾਨਗੀ ਲੈਣ ਤੋਂ ਬਿਨਾਂ ਤਖਤਾਂ ਦੇ ਜਥੇਦਾਰ ਵੀ ਨਹੀਂ ਰਹਿ ਸਕਦੇ ਉਹਨਾਂ ਅਹੁਦਿਆਂ ਤੇ।
ਗੱਲ ਕੀ, ਇਹ ਸਾਰਾ ਕੁਝ ਜੇ ਸ਼੍ਰੋਮਣੀ ਕਮੇਟੀ ਆਪਣੇ ਜਥੇਦਾਰ ਅੱਜ ਤੱਕ ਨਿਯਮਾਂ ਦੇ ਵਿੱਚ ਬੱਝੇ ਹੋਏ ਗੁਰਮਤਿ ਦੇ ਜਾਣੂ ਵੱਡੇ ਵਿਦਵਾਨ ਉਹ ਤਿਆਰ ਨਹੀਂ ਕਰ ਸਕੀ, ਦਰਬਾਰ ਸਾਹਿਬ ਦੇ ਗ੍ਰੰਥੀ ਤਿਆਰ ਨਹੀਂ ਕਰ ਸਕੀ, ਆਪਣੇ ਕੀਰਤਨੀਏ ਤਿਆਰ ਨਹੀਂ ਕਰ ਸਕੀ, ਸ਼੍ਰੋਮਣੀ ਕਮੇਟੀ ਵੱਲੋਂ ਛਪ ਰਹੀਆਂ ਬੀੜਾਂ ਦੀ ਸ਼ੁੱਧਤਾ ਬਾਰੇ ਆਪ ਕੋਈ ਨਿਰਣਾ ਅੱਜ ਤੱਕ ਨਹੀਂ ਲੈ ਸਕੀ, ਗੁਰਬਾਣੀ ਦੇ ਅਰਥ ਵਧੀਆ ਢੰਗ ਨਾਲ ਨਹੀਂ ਕਰ ਸਕੀ, ਕਰਵਾ ਸਕੀ, ਆਪਣੇ ਕਥਾਵਾਚਕ ਪੈਦਾ ਨਹੀਂ ਕਰ ਸਕੀ। ਇਹ ਮੈਂ ਤੁਹਾਡੇ ਕੋਲੇ ਕੇਵਲ ਧਰਮ ਦਾ ਦਾਇਰਾ ਆਖਿਆ, ਵੱਡੀਆਂ ਗੱਲਾਂ ਤਾਂ ਮੈਂ ਪਹਿਲਾਂ ਬਹੁਤ ਕਰ ਚੁੱਕਿਆ, ਪਰ ਹੁਣ ਹੌਲੀ ਹੌਲੀ ਪਤਾ ਲੱਗਦਾ ਜਿਹੜੇ ਆਪਣੇ ਗ੍ਰੰਥੀ ਅਤੇ ਕੀਰਤਨੀਏ ਵੀ ਸ਼੍ਰੋਮਣੀ ਕਮੇਟੀ ਤਿਆਰ ਨਹੀਂ ਕਰ ਸਕੀ, ਉਹਨਾਂ ਤੋਂ ਹੋਰ ਕੀ ਵੱਡੀਆਂ ਆਸਾਂ ਰੱਖੀਏ। ਗੁਰੂ ਪਿਆਰ ਵਾਲਿਓ, ਕਦੀ ਸੋਚ ਲਈਏ ਆਪਾਂ ਕਿ ਇਹਨਾਂ ਕੋਲੋਂ ਕੋਈ ਵੀ ਵੱਡੇ ਕੰਮ ਦੀ ਆਸ ਨਾ ਕਰੀਏ। ਜਿਹੜੇ ਗ੍ਰੰਥੀ, ਜਥੇਦਾਰ ਅਤੇ ਕੀਰਤਨੀਏ ਵੀ ਆਪਣੇ ਪੜ੍ਹਾ ਕੇ ਤਿਆਰ ਨਹੀਂ ਕਰ ਸਕੇ, ਉਹ ਵੀ ਡੇਰਿਆਂ ਟਕਸਾਲਾਂ ਚੋਂ ਮੰਗਾ ਕੇ ਇੱਥੇ ਲਾਉਂਦੇ ਨੇ ਤੇ ਟਕਸਾਲ ਵਾਲੇ ਹਾਵੀ ਨੇ ਤੇ ਮਿਸ਼ਨਰੀਆਂ ਨੂੰ ਤਾਂ ਉੱਥੇ ਟਿਕਣ ਨਹੀਂ ਦਿੰਦੇ। ਜਿਵੇਂ ਕਿ ਗਿਆਨੀ ਕੇਵਲ ਸਿੰਘ, ਜਗਤਾਰ ਸਿੰਘ ਜਾਚਕ, ਇਸੇ ਤਰ੍ਹਾਂ ਹੋਰ ਕਈ ਸਾਰੇ ਬੰਦੇ ਜਿਹੜੇ ਮਿਸ਼ਨਰੀ ਵਿਚਾਰਾਂ ਵਾਲੇ ਇੱਥੇ ਗ੍ਰੰਥੀ ਆਦਿਕ ਲੱਗੇ ਸੀ ਤੇ ਉਹਨਾਂ ਨੂੰ ਸਾਰਿਆਂ ਨੂੰ ਇੱਥੋਂ ਚਲੇ ਜਾਣ ਵਾਸਤੇ ਮਜਬੂਰ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਦੀ ਵਿਚਾਰਧਾਰਾ ਟਕਸਾਲ ਨਾਲ ਮੇਲ ਨਹੀਂ ਸੀ ਖਾਂਦੀ ਤੇ ਸ਼੍ਰੋਮਣੀ ਕਮੇਟੀ ਪੂਰੀ ਤਰ੍ਹਾਂ ਟਕਸਾਲ ਦੇ ਅਧੀਨ ਦਬਾਅ ਥੱਲੇ ਚੱਲ ਰਹੀ ਹੈ। ਤੇ ਹੁਣ ਤਾਂ ਸਾਰੇ ਪਾਸੇ ਝੁੱਗਾ ਚੌੜ ਹੋ ਗਿਆ। ਟਕਸਾਲ ਦਾ ਮੁਖੀ ਹਰਨਾਮ ਸਿੰਘ ਧੁੰਮਾ ਸਰੇਆਮ ਮੱਧ ਪ੍ਰਦੇਸ਼ 'ਚ, ਮਹਾਰਾਸ਼ਟਰ 'ਚ ਭਾਜਪਾ ਵਾਸਤੇ ਵੋਟਾਂ ਮੰਗਣ ਲਈ ਰਾਜਨੀਤਿਕ ਸਟੇਜਾਂ ਦੇ ਉੱਤੇ ਜਾ ਕੇ ਪ੍ਰਚਾਰ ਕਰਨ ਲੱਗ ਪਿਆ। ਹਰਨਾਮ ਸਿੰਘ ਧੁੰਮਾ ਭਾਜਪਾ ਦਾ ਪ੍ਰਚਾਰ ਕਰਨ ਲੱਗ ਪਿਆ, ਭਾਜਪਾ ਦਾ ਰਾਜਨੀਤਿਕ ਪ੍ਰਚਾਰ। ਤੇ ਅਸੀਂ ਕਿਹਨਾਂ ਤੋਂ ਆਸਾਂ ਕਰਦੇ ਹਾਂ ਕਿ ਸਾਡੇ ਧਰਮ ਦੀ ਇਹ ਰਾਖੀ ਕਰਨਗੇ, ਇਹ ਸਾਨੂੰ ਗਿਆਨ ਦੇਣਗੇ? ਇਹ ਤਾਂ ਆਪ ਜੋ ਹਿੰਮਤ ਕਰ ਸਕਦੇ ਹੋ, ਪੜ੍ਹਾਈ ਲਿਖਾਈ ਕਰ ਸਕਦੇ ਹੋ, ਗੁਰਬਾਣੀ ਨੂੰ ਸਮਝ ਕੇ ਜ਼ਿੰਦਗੀ 'ਚ ਲਾਗੂ ਕਰ ਸਕਦੇ ਹੋ, ਚੰਗੇ ਸਿੱਖ ਬਣ ਸਕਦੇ ਹੋ, ਗੁਰੂ ਸਾਹਿਬ ਦਾ ਮਾਣ ਵਧਾ ਸਕਦੇ ਹੋ, ਤਾਂ ਤੁਸੀਂ ਆਪ ਕਰਨਾ ਹੈ। ਸ਼੍ਰੋਮਣੀ ਕਮੇਟੀ ਜਾਂ ਹੋਰ ਕਿਸੇ ਤੇ ਹੁਣ ਬਹੁਤੀਆਂ ਆਸਾਂ ਨਾ ਕਰੀਏ। ਬਹੁਤ ਚਿਰ ਹੋ ਗਿਆ ਉਡੀਕਦਿਆਂ ਨੂੰ। 100 ਸਾਲ ਤੱਕ ਵੀ ਸ਼੍ਰੋਮਣੀ ਕਮੇਟੀ ਕੰਮ ਕਰਦੀ ਹੈ, ਪੈਸੇ ਹੜੱਪ ਕਰ ਰਹੀ ਹੈ, ਪਰ ਆਪਣੇ ਗ੍ਰੰਥੀ ਅਤੇ ਕੀਰਤਨੀਏ ਅੱਜ ਤੱਕ ਆਪ ਤਿਆਰ ਨਹੀਂ ਕਰ ਸਕੀ। ਲੋਕਾਂ ਦੇ ਡੇਰਿਆਂ ਚੋਂ ਲਿਆ ਕੇ ਗ੍ਰੰਥੀ ਅਤੇ ਕੀਰਤਨੀਏ ਆਪਣੇ ਗੁਰਦੁਆਰਿਆਂ 'ਚ ਨੌਕਰੀ ਤੇ ਲਾਉਂਦੀ ਹੈ। ਕੌੜੇ ਬਚਨਾਂ ਲਈ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।